ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਨੌਰੀ ਮੋਰਚੇ ਤੋਂ ਅੱਜ ਖੜੇ ਹਾਂ, ਜਿੱਥੇ ਕਿ ਕਿਸਾਨ ਅੰਦੋਲਨ ਪਾਰਟ 2, ਜਿਹੜਾ ਕਿ ਅੱਜ 357 ਦਿਨਾਂ ਤੋਂ ਚੱਲ ਰਿਹਾ ਹੈ। ਖਨੌਰੀ ਤੇ ਰਤਨਪੁਰਾ ਤਿੰਨ ਜਗ੍ਹਾ ਤੇ ਮੋਰਚੇ ਲੱਗੇ ਹੋਏ ਆ ਤੇ ਇੱਥੇ ਲੰਗਰਾਂ ਦੀ ਸੇਵਾਵਾਂ ਨਿਰੰਤਰ ਚੱਲ ਰਹੀਆਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਅੱਜ 70ਵਾਂ ਦਿਨ ਹੈ ਤੇ ਪਿੰਡ ਸਰਸਾ ਜ਼ਿਲ੍ਹੇ ਦੇ ਪਿੰਡ ਮੱਲੜੀ, ਜਿੱਥੇ ਕਿ ਪੱਕਾ ਮੋਰਚੇ ਦੇ ਵਿੱਚ ਵੀ ਇਹਨਾਂ ਦੀ ਹਾਜ਼ਰੀ ਰਹੀ। ਜਦੋਂ ਦਾ ਅੰਦੋਲਨ ਚੱਲਿਆ 13 ਫਰਵਰੀ ਤੋਂ, ਇੱਥੇ ਪੂਰਾ ਤੰਬੂ ਲਗਾ ਕੇ ਟਰਾਲੀ ਟਰੈਕਟਰ ਦੇ ਨਾਲ ਆਪਣਾ ਪੜਾਅ ਲਗਾਇਆ ਹੋਇਆ ਹੈ। ਤੇ ਲਾਲ ਸਿੰਘ ਜੀ ਜਿਹੜੇ ਇੱਥੇ ਵੀ ਨਿਰੰਤਰ ਸੇਵਾ ਦੇ ਰਹੇ ਆ ਤੇ ਜਿਹੜੇ ਦੂਜੇ ਸਾਥੀ ਨੇ ਉਹ ਬਦਲਦੇ ਰਹਿੰਦੇ ਨੇ, 5-5, 7-7 ਦਿਨ ਦੀ ਵਾਰੀ ਨਾਲ ਆਉਂਦੇ ਨੇ। ਤੇ ਇਸ ਦੇ ਨਾਲ ਨਾਲ ਇਹ ਲੰਗਰਾਂ ਦੀ ਸੇਵਾਵਾਂ ਵਾਸਤੇ ਪਹਿਲੋਂ ਲੱਕੜਾਂ ਦੀਆਂ ਟਰਾਲੀਆਂ ਭਰ ਕੇ ਲੈ ਕੇ ਆਏ, ਰਾਸ਼ਨ ਲੈ ਕੇ ਆਏ, ਦੁੱਧ ਲੈ ਕੇ ਆਏ ਤੇ ਅੱਜ ਦੁਬਾਰਾ ਫਿਰ ਇੱਥੋਂ ਸੰਗਤ ਵਾਸਤੇ, ਲੰਗਰਾਂ ਵਾਸਤੇ ਦੁੱਧ ਦੀ ਸੇਵਾ ਲੈ ਕੇ ਆਏ ਨੇ। ਤੇ ਪਿੰਡ ਮੱਲੜੀ ਵਾਲੇ ਦੀ ਪੂਰੀ ਸੰਗਤ ਦਾ, ਜਿਹੜਾ ਜਿਹੜਾ ਘਰਾਂ ਚੋਂ ਦੁੱਧ ਆਇਆ, ਪੂਰੇ ਪਿੰਡ ਦਾ, ਨਗਰ ਦਾ ਮੋਰਚੇ ਵੱਲੋਂ ਧੰਨਵਾਦ, ਦੋਨਾਂ ਫੋਰਮਾਂ ਵੱਲੋਂ ਧੰਨਵਾਦ, ਵਿਸ਼ੇਸ਼ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਵੱਲੋਂ ਧੰਨਵਾਦ ਤੇ ਲੰਗਰਾਂ ਦੇ ਵਿੱਚ ਜਿਹੜੇ ਸੇਵਾਦਾਰ ਨੇ ਉਹਨਾਂ ਵੱਲੋਂ ਧੰਨਵਾਦ, ਕਿਉਂਕਿ ਇਹ ਲੰਗਰਾਂ ਦੀ ਸੇਵਾ ਸੰਗਤਾਂ ਦੇ ਸਹਿਯੋਗ ਨਾਲ ਹੀ ਚੱਲਦੀਆਂ ਹੈ। ਤੇ ਇਹੋ ਜਿਹੇ ਜਿਹੜੇ ਸਹਿਯੋਗੀ ਨੇ, ਪਿੰਡ ਮੱਲੜੀ ਦਾ ਜਿਹੜਾ ਪਿਛਲੇ ਅੰਦੋਲਨ 'ਚ ਵੀ ਬਹੁਤ ਵੱਡਾ ਯੋਗਦਾਨ ਸੀ, ਇਸ ਅੰਦੋਲਨ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਆ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ, ਇਸੇ ਤਰ੍ਹਾਂ ਇਹਨਾਂ ਦੀ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਸਗਾਰਥੇ ਪਾਵੇ ਤੇ ਸਰਕਾਰ ਨੂੰ ਸੁਮੱਤ ਬਖਸ਼ੇ, ਜਿਹੜੇ ਕਿ ਸਾਡੀਆਂ ਮੰਨੀਆਂ ਹੋਈਆਂ ਮੰਗਾਂ, MSP ਖਰੀਦ ਗਰੰਟੀ ਕਾਨੂੰਨ, ਸਵਾਮੀਨਾਥਨ ਆਯੋਗ ਦੇ ਤਹਿਤ ਫਸਲਾਂ ਦੇ ਭਾਅ, ਕਰਜ਼ ਮਾਫੀ ਸਮੇਤ ਜਿੰਨੀਆਂ ਮੰਗਾਂ ਹੈ, ਉਹਨੂੰ ਸਰਕਾਰ ਮੰਗੇ ਤੇ ਤਾਂ ਅਸੀਂ ਇਸ ਅੰਦੋਲਨ ਨੂੰ ਜਿੱਤੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।